ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਸਾਰਿਆਂ ਦਾ ਇਹ ਇਕੱਠ ਹੈ। ਜਿਹੜਾ ਮੋਦੀ ਨੇ ਸਾਰੇ ਲੋਕਾਂ ਨੂੰ ਤੰਗ ਕੀਤਾ, ਉਹਨਾਂ ਵਾਸਤੇ ਇਹ ਇਲਾਜ ਹੈ ਇੱਕ ਲੋਕਾਂ ਦਾ ਇਕੱਠ ਕਰਕੇ, ਦਿੱਲੀ ਤੇ ਚੜ੍ਹਾਈ ਕਰਕੇ। ਜਿਹੜੇ ਮੋਦੀ ਦਾ ਇੱਕ ਨਵਾਂ ਪੈਸਾ ਵੀ ਆਜ਼ਾਦੀ ਦੇ ਵਿੱਚ ਕੋਈ ਰੋਲ ਨਹੀਂ ਹੈ, ਅੱਜ ਉਹ ਕੁਰਸੀ ਤੇ ਬੈਠ ਗਿਆ ਝੂਠੇ ਲਾਰੇ ਲਾ ਕੇ, ਪੰਦਰਾਂ ਪੰਦਰਾਂ ਲੱਖ ਰੁਪਈਆ, ਢਾਈ ਢਾਈ ਲੱਖ, ਢਾਈ ਢਾਈ ਕਰੋੜ ਨੌਕਰੀਆਂ ਦੇਣ ਦਾ ਲਾਰਾ ਲਾ ਕੇ ਅੱਜ ਉਹ ਕੁਰਸੀ ਤੇ ਬਹਿ ਕੇ ਉਸ ਅੰਨਦਾਤੇ ਨੂੰ ਲਲਕਾਰ ਰਿਹਾ, ਜਿਹਦਾ ਖਾਧਾ ਹੋਇਆ ਖਾ ਕੇ ਰੋਜ਼ ਕੁਰਸੀ ਤੇ ਜਾਂਦਾ। ਅੱਜ ਉਸ ਕੁਰਸੀ ਤੋਂ ਲਾਹੁਣ ਦੇ ਲਈ ਇਹ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਠਾਠਾਂ ਮਾਰਦਾ ਇਕੱਠ ਸ਼ੰਭੂ ਬਾਰਡਰ ਤੇ ਹੈ। ਉਹ ਪੜ੍ਹੇ ਲਿਖੇ ਨੌਜਵਾਨ ਡਿਗਰੀਆਂ ਕਰਕੇ ਨੌਕਰੀ ਦੀ ਭਾਲ ਵਿੱਚ ਤੁਰ ਪੈਂਦੇ ਤੜਕੇ, ਫਿਰਦੇ ਵਿਚਾਰੇ ਮਾਰੇ ਮਾਰੇ, ਇਹ ਲੋਕ ਨੇ ਜਵਾਬ ਮੰਗਦੇ। ਕੁਝ ਬੋਲ ਤੂੰ ਮੋਦੀ ਸਰਕਾਰੇ, ਆ ਲੋਕ ਨੇ ਜਵਾਬ ਮੰਗਦੇ। ਹਟੀ ਨਾ ਗਰੀਬੀ ਸਗੋਂ ਵਧੀ ਭੁੱਖ ਨੰਗ ਵੀ, ਲੋਕ ਮਹਿੰਗਾਈ ਹੱਥੋਂ ਬਹੁਤ ਹੋ ਗਏ ਤੰਗ ਵੀ। ਤੈਨੂੰ ਪਿੱਟਦੇ ਗਰੀਬ ਰਲ ਸਾਰੇ, ਆ ਲੋਕ ਨੇ ਜਵਾਬ ਮੰਗਦੇ। ਕੁਝ ਬੋਲ ਤੂੰ ਮੋਦੀ ਸਰਕਾਰੇ, ਆ ਲੋਕ ਨੇ ਜਵਾਬ ਮੰਗਦੇ। ਗੋਲੀਆਂ ਸੰਗੀਨਾਂ ਨਾਲ ਲੋਕਾਂ ਨੂੰ ਡਰਾ ਲਿਆ, ਤਾਕਤ ਦਾ ਜ਼ੋਰ ਵੀ ਤੂੰ ਬਹੁਤ ਅਜ਼ਮਾ ਲਿਆ। ਗੋਲੀਆਂ ਸੰਗੀਨਾਂ ਨਾਲ ਲੋਕਾਂ ਨੂੰ ਡਰਾ ਲਿਆ, ਤਾਕਤ ਦਾ ਜ਼ੋਰ ਵੀ ਤੂੰ ਬਹੁਤ ਅਜ਼ਮਾ ਲਿਆ। ਪੰਦਰਾਂ ਪੰਦਰਾਂ ਲੱਖ ਵਾਲੇ ਲਾਏ ਝੂਠੇ ਲਾਰੇ, ਇਹ ਲੋਕ ਨੇ ਜਵਾਬ ਮੰਗਦੇ। ਕੁਝ ਬੋਲ ਤੂੰ ਮੋਦੀ ਸਰਕਾਰੇ, ਆ ਲੋਕ ਨੇ ਜਵਾਬ ਮੰਗਦੇ। ਆਪਣੀਆਂ ਕੀਤੀਆਂ ਤੇ ਤੈਨੂੰ ਰੋਣਾ ਪਏਗਾ, ਸਾਡੇ ਵਿੱਚ ਆ ਕੇ ਵੀ ਖਲੋਣਾ ਤੈਨੂੰ ਪਏਗਾ। ਆਪਣੀਆਂ ਕੀਤੀਆਂ ਤੇ ਤੈਨੂੰ ਰੋਣਾ ਪਏਗਾ, ਵੋਟਾਂ ਲਈ ਸਾਡੇ 'ਚ ਖਲੋਣਾ ਤੈਨੂੰ ਪਏਗਾ। ਉਹ ਫੇਰ ਇਕੱਠੇ ਹੋ ਕੇ ਪੁੱਛ ਲਾਂਗੇ ਸਾਰੇ, ਆ ਲੋਕ ਨੇ ਜਵਾਬ ਮੰਗਦੇ। ਕੁਝ ਬੋਲ ਤੂੰ ਮੋਦੀ ਸਰਕਾਰੇ, ਆ ਲੋਕ ਨੇ ਜਵਾਬ ਮੰਗਦੇ। ਉਹ ਵੋਟ ਪਾਓ ਐਤਕੀ ਸਮਝ ਸੋਚ ਕੇ, ਰੱਖ ਦਿਓ ਮੋਦੀ ਵਾਲੀ ਫੱਟੀ ਪੋਚ ਕੇ। ਉਹ ਬੜਾ ਦੁਖੀ ਕੀਤਾ ਰਾਜੇ ਬੇਈਮਾਨ ਨੇ, ਉਹ ਚੰਨੀ ਬੇਈਮਾਨ ਨੇ। ਇਹ ਸਾਰੇ ਠੱਗ ਚੋਰ ਗੱਦੀਆਂ ਉਤਾਰਨੇ ਵੀ ਗੱਦੀਆਂ ਉਤਾਰਨੇ। ਭੈੜੀ ਕਾਂਗਰਸ ਮਾਨ ਆਈਆਂ ਵੀ ਘਰੇ, ਅਕਾਲੀਆਂ ਦਾ ਟੋਲਾ ਘਰ ਆਪਣੇ ਭਰੇ। ਉਹ ਭੈੜੀ ਕਾਂਗਰਸ ਮਾਨ ਆਈਆਂ ਵੀ ਘਰੇ, ਅਕਾਲੀਆਂ ਦਾ ਟੋਲਾ ਘਰ ਆਪਣੇ ਭਰੇ। ਉਹ ਲੁੱਟਦੇ ਦੋਹੇ ਲੋਕਾਂ ਨੂੰ ਬੁੱਧੂ ਜਾਣ ਕੇ, ਉਹ ਵੋਟ ਪਾਓ ਐਤਕੀ ਸਮਝ ਸੋਚ ਕੇ, ਰੱਖ ਦਿਓ ਬੇਈਮਾਨਾਂ ਦਾ ਬੇੜਾ ਡੋਬ ਕੇ। ਇਨਕਲਾਬ ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਗ ਤੇਗ ਫਤਿਹ।
ਹਰ ਮੈਦਾਨ ਫਤਿਹ।